ਵਾਰਡ ਨੰਬਰ ਨੌਂ ਦੀ election ਹੋਣ ਜਾ ਰਹੀ ਹੈ। ਪਿੱਛੇ ਸਾਡੇ ਬਹੁਤ ਹੀ ਸਤਿਕਾਰਯੋਗ ਕੈਂਡੀਡੇਟ ਤੇ ਜੋ ਜਰਨੈਲ ਕੌਰ, ਉਹਦੀ ਡੈਥ ਹੋ ਗਈ ਸੀ, ਉਹਦੇ ਕਰਕੇ ਸੀਟ ਖਾਲੀ ਹੋ ਗਈ ਸੀ। ਅਸੀਂ ਉਹਨਾਂ ਦੀ ਨੂੰਹ ਰਾਣੀ ਨੂੰ, ਪਿੰਕੀ ਕੌਰ ਨੂੰ ਟਿਕਟ ਦਿੱਤੀ ਹੈ, ਜੋ ਬਹੁਤ ਸਟਰੋਂਗ ਕੈਂਡੀਡੇਟ ਹੈ, ਕਿਉਂਕਿ ਇਸ ਵਾਰਡ ਵਿੱਚ ਜਰਨੈਲ ਕੌਰ ਨੇ, ਬਲਵੀਰ ਸਿੰਘ ਲਾਲੇ ਨੇ ਤੇ ਪਿੰਕੀ ਕੌਰ ਨੇ, ਗੁਰਮੀਤ ਸਿੰਘ ਨੇ, ਸਾਰਿਆਂ ਨੇ ਬਹੁਤ ਵੱਡੇ ਪੱਧਰ ਤੇ ਸੇਵਾ ਕੀਤੀ ਹੋਈ ਹੈ। ਹਰ ਇੱਕ ਦੇ ਦੁੱਖ ਸੁੱਖ ਵਿੱਚ ਸਾਂਝੇ ਹੈ। ਸਾਰਾ ਪਰਿਵਾਰ ਇਸ ਵਾਰਡ ਦੇ ਤਨ ਮਨ ਧਨ ਨਾਲ ਮਦਦ ਕਰਦਾ ਹੈ ਅਤੇ ਸੇਵਾ ਕਰਦਾ ਹੈ। ਅੱਜ ਕਾਂਗਰਸ ਪਾਰਟੀ ਨੇ ਦੁਬਾਰੇ ਇਸੇ ਪਰਿਵਾਰ ਨੂੰ ਟਿਕਟ ਦੇ ਕੇ ਨਵਾਜਿਆ, ਜੋ ਸਾਡੀ ਕਾਂਗਰਸ ਪਾਰਟੀ ਵੱਲੋਂ ਪਿੰਕੀ ਕੌਰ, ਵਾਈਫ ਆਫ ਬਲਬੀਰ ਸਿੰਘ ਲਾਲੇ ਦੀ ਧਰਮ ਪਤਨੀ ਆ, ਉਹਨੂੰ ਟਿਕਟ ਦੇ ਕੇ ਨਵਾਜਿਆ। ਬੜੇ ਸਟਰੋਂਗ ਕੈਂਡੀਡੇਟ ਹੈ ਤੇ ਵੱਡੀ ਪੱਧਰ ਤੇ ਵੱਡੀ ਪੱਧਰ ਲੀਡ ਤੇ ਜਿੱਤ ਪ੍ਰਾਪਤ ਕਰਨਗੇ। ਇਹਨਾਂ ਦੀ ਮਾਤਾ ਵੀ ਲਾਲੇ ਜੀ ਦੀ ਪਿੱਛੇ ਜਾਂ election ਲੜੀ ਸੀ, ਦੋ ਸੌ ਸੱਤਰ ਵੋਟਾਂ ਦੀ ਲੀਡ ਦੇ ਕੇ ਜਿੱਤ ਪ੍ਰਾਪਤ ਉਹਨਾਂ ਨੇ ਕੀਤੀ ਸੀ। ਅਸੀਂ ਸਾਰਾ ਕਾਂਗਰਸ ਪਾਰਟੀ ਅਤੇ ਸ਼ਹਿਰ ਆਸ ਕਰਦਾ ਹੈ ਵੀ ਲੋਕ ਇਹਨਾਂ ਨੂੰ ਵੱਡੇ ਪੱਧਰ ਤੇ ਹੁੰਗਾਰਾ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਅਹ, ਮੇਰੇ ਨਾਲ ਬੈਠੇ ਨੇ ਮਨਿੰਦਰ ਮਨਿੰਦਰ ਕੌਰ। ਇਹ ਸਾਡੇ ਜਿਹੜੇ ਨੌ ਵਾਰਡ ਤੋਂ ਕੈਂਡੀਡੇਟ ਨੇ ਤੇ ਬਹੁਤ ਹੀ ਇਹਨਾਂ ਦਾ ਆਪਣੇ ਮੁਹੱਲੇ 'ਚ ਬਹੁਤ ਵਧੀਆ ਰਸੂਖ ਹੈ। ਤੇ ਦੂਸਰਾ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਜਿਹੜੇ ਕੀਤੇ ਹੋਏ ਕੰਮ ਨੇ, ਉਹਨਾਂ ਨੂੰ ਇਹ ਘਰ ਘਰ ਲੈ ਕੇ ਜਾਣਗੇ। ਔਰ ਲੋਕੀ ਪਹਿਲਾਂ ਹੀ ਤੁਸੀਂ ਦੇਖਿਆ ਹੈ ਕਿ ਸਰਦਾਰ ਇਸ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਕੀਤੇ ਹੋਏ ਕੰਮਾਂ ਤੋਂ ਪੂਰੇ ਪ੍ਰਭਾਵਿਤ ਨੇ। ਔਰ ਜਿੰਨੀਆਂ ਵੀ ਹੁਣ ਤੱਕ ਜਿਹੜੀਆਂ ਜਿਮਨੀ ਚੋਣ ਹੋਈਆਂ, ਚਾਹੇ ਉਹ ਜਲੰਧਰ ਦੀ ਹੋਵੇ, ਉਸ 'ਚ ਵੀ ਬਹੁਤ ਇਤਿਹਾਸਿਕ ਜਿੱਤ ਮਿਲੀ ਹੈ। ਔਰ ਉਸ ਤੋਂ ਬਾਅਦ ਆਹ ਹੁਣ ਜਿਹੜੀਆਂ ਚਾਰ ਜਿਮਨੀ ਚੋਣ ਹੋਈਆਂ ਸੀ, ਉਹਨਾਂ 'ਚ ਵੀ ਤਿੰਨ ਜਿਹੜੀਆਂ ਆਮ ਆਦਮੀ ਪਾਰਟੀ ਨੇ ਜਿੱਤੀਆਂ। ਔਰ ਹੁਣ ਜਿਹੜੀਆਂ ਕਾਰਪੋਰੇਸ਼ਨ ਦੀਆਂ ਤੇ ਐਮਸੀ ਚੋਣਾਂ ਹੋ ਰਹੀਆਂ, ਇਹਨਾਂ 'ਚ ਵੀ ਲੋਕੀ ਪੱਬਾਂ ਭਾਰ ਨੇ ਕਿ ਕਦੋਂ ਇਹ ਚੋਣਾਂ ਹੋਣ ਔਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਜਿਹੜਾ ਹੈਗਾ ਉਹ ਝਾੜੂ ਦਾ ਬਟਨ ਦਬਾਉਣਗੇ ਔਰ ਇੱਕ ਬਹੁਤ ਵੱਡੀ ਜਿਹੜੀ ਇਤਿਹਾਸਿਕ ਜਿੱਤ ਇਹਨਾਂ ਚੋਣਾਂ 'ਚ ਵੀ ਸਾਨੂੰ ਮਿਲੇਗੀ।
ਸਰ, ਅੱਜ ਘੜੂਏ 'ਚ ਵੀ ਪੇਪਰ ਭਰਿਆ, ਉੱਥੇ ਕਿੰਨੇ ਕੈਂਡੀਡੇਟ ਹਨ ਤੁਹਾਡੇ?
ਘੜੂਏ 'ਚ ਵੀ ਸਾਡੇ ਅੱਜ ਜਿਹੜੀ ਜੋ ਘੜੂਏ ਦੀ ਪਹਿਲੀ ਵਾਰ ਜਿਹੜੀ ਹੈ ਨਗਰ ਪੰਚਾਇਤ ਬਣਨੀ ਹੈ, ਉੱਥੇ ਜਿਹੜੇ ਗਿਆਰਾਂ ਉਮੀਦਵਾਰ, ਗਿਆਰਾਂ ਵਾਰਡ ਨੇ ਤੇ ਸਾਡੇ ਹਰ ਵਾਰਡ 'ਚ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ। ਤੇ ਉੱਥੇ ਵੀ ਅਸੀਂ ਗਿਆਰਾਂ ਦੀਆਂ ਗਿਆਰਾਂ ਜਿਹੜੀਆਂ ਸੀਟਾਂ ਉਹ ਇੱਕ ਬਹੁਤ ਵੱਡੀ ਮਾਰਜਨ ਨਾਲ ਜਿੱਤਾਂਗੇ।
ਹਾਂਜੀ, ਅ, morinda ਦੇ ਵਿੱਚ ਜੋ ਜਿਮਨੀ ਚੋਣ ਹੈ, ਬੀਬੀ ਜਰਨੈਲ ਕੌਰ ਜੀ ਤੋਂ ਅ, ਸਵਰਗਵਾਸ ਹੋਣ ਤੋਂ ਬਾਅਦ ਉਹਨਾਂ ਤੋਂ ਅ, ਜਿਹੜੀ ਚੋਣ ਆਈ ਹੈ ਮੋਰਿੰਡੇ ਦੇ ਵਿੱਚ, ਆਜ਼ਾਦ ਤੌਰ ਤੇ ਬੀਬੀ ਜਗਜੀਤ ਕੌਰ ਜੀ, ਜਿਹੜੇ ਕਿ ਵਾਰਡ ਨੰਬਰ ਨੌ ਤੋਂ ਉਮੀਦਵਾਰ ਹੈ, ਆਜ਼ਾਦ ਤੌਰ ਤੇ ਖੜੇ ਹੈ। ਅ, ਅੱਜ ਪੇਪਰ ਭਰਨ ਦੀ ਪ੍ਰਕਿਰਿਆ ਕਰੀ ਹੈ, ਸੋ ਉਹਦੇ ਬਾਬਤ ਅੱਜ ਅਸੀਂ ਇਕੱਠੇ ਹੋਏ ਸੀ।
ਕੀ ਆਪਣੇ ਵਾਰਡ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ?
ਵਾਰਡ ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਬੀਬੀ ਜਗਜੀਤ ਕੌਰ ਜੀ, ਜਿਨ੍ਹਾਂ ਦੇ ਅਹ, ਪਰਮ ਅਹ, ਜਗਵਿੰਦਰ ਸਿੰਘ ਪੰਮੀ ਜੀ, ਜਿਹੜੇ ਪਹਿਲਾਂ ਵੀ ਕੌਂਸਲਰ ਰਹੇ ਆ, ਉਹਨਾਂ ਦਾ ਪੁਰਾਣਾ ਪਿਛੋਕੜ ਹੈ, ਲੋਕਾਂ ਦੀ ਸੇਵਾ 'ਚ ਹਰ ਘੜੀ ਹਾਜ਼ਰ ਰਹਿੰਦੇ ਆ। ਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਇਹ ਜੇ ਲੰਬੜਦਾਰ ਵੀ ਹੈ ਇਹ ਸ਼ਹਿਰ ਦੇ, ਤੇ ਮੈਂ ਤਾਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਅਹ, ਇਹੋ ਜਿਹੇ ਹੋਣਹਾਰ ਬੰਦੇ ਨੂੰ ਮੌਕਾ ਜ਼ਰੂਰ ਦੇਣਾ ਚਾਹੀਦਾ। ਸਾਰਿਆਂ ਨੂੰ ਇਹੀ ਅਪੀਲ ਹੈ।
ਠੀਕ ਹੈ।
ਅੱਜ ਅਸੀਂ ਵਾਰਡ ਨੰਬਰ ਨੌ, ਜੋ ਕਿ ਪਿਛਲੇ ਛੇ ਮਹੀਨਿਆਂ ਤੋਂ ਬੀਬੀ ਜਰਨੈਲ ਕੌਰ, ਜੋ ਐਮਸੀ ਸੀ ਮੌਜੂਦਾ, ਉਹਨਾਂ ਦੀ ਅ, ਅਚਾਨਕ ਡੈਥ ਹੋਣ ਦੇ ਕਾਰਨ ਇਹ ਵਾਰਡ ਨੰਬਰ ਖਾਲੀ ਸੀ ਜਿਨ੍ਹਾਂ ਸੀ ਤੇ ਉਹਦੀ ਬਾਈ election ਇੱਕੀ ਤਰੀਕ ਨੂੰ ਹੋਣ ਜਾ ਰਹੀ ਹੈ। bjp ਵੱਲੋਂ ਸਾਡੇ ਕੈਂਡੀਡੇਟ ਬੀਬੀ ਬਲਜੀਤ ਕੌਰ, ਜੋ ਕਿ ਅ, ਪਿੰਦਰ ਰਾਣਾ ਜੀ ਦੇ ਮਿਸਿਜ਼ ਹਨ, ਜਿ- ਜਿਨ੍ਹਾਂ ਨੂੰ ਕਿ ਅ, ਪਾਰਟੀ ਦੇ ਕਮਲ ਦੇ ਫੁੱਲ ਤੇ ਅ, ਚੋਣ ਨਿਸ਼ਾਨ ਤੇ ਖੜਾਇਆ ਗਿਆ। ਅਸੀਂ ਅ, ਜੋ ਨੌ- ਵਾਰਡ ਨੰਬਰ ਨੌ ਦੀ ਸ- ਜਨਤਾ ਤੋਂ ਉਮੀਦ ਕਰਦੇ ਕਿ ਸਾਨੂੰ ਵੱਧ ਤੋਂ ਵੱਧ ਵੋਟਾਂ ਵਿੱਚ ਨਾਲ ਜਿਤਾ ਕੇ ਅ, ਸੰਗਤ ਦੀ ਸੇਵਾ ਕਰਨ ਦੇ, ਵਾਰਡ ਵਾਸੀਆਂ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਦੇਣ ਦਾ ਪੂਰਾ ਪੂਰੀ ਉਮੀਦ ਹੈ। ਤੇ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਸਾਰੇ ਆਪਸ 'ਚ ਰਲ ਕੇ ਤੇ ਇਸ ਜੋ ਜੰਗ ਨੂੰ ਅਸੀਂ ਸਾਰੇ ਹੀ ਫਤਿਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ।
ਅੱਜ ਬਾਰਾਂ ਤਰੀਕ ਨੂੰ ਨੋਮੀਨੇਸ਼ਨ ਪੇਪਰ ਫਾਈਲ ਕਰਨ ਦਾ ਅਖੀਰਲਾ ਦਿਨ ਸੀ ਤੇ ਅੱਜ ਸਾਡੇ ਕੋਲ ਟੋਟਲ ਪੰਜ nomination candidates nomination paper file ਕੀਤੇ ਹੈ।
ਤੇ ਹੋਰ ਲੋਕਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ ਆਪਣੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਤਾਂ ਬਸ ਇਹੀ ਸੁਝਾਅ ਹੈਗਾ ਵੀ ਤੁਸੀਂ ਮੈਕਸਿਮਮ VOTING ਕਰੋ, ਠੀਕ ਹੈ, ਆਪਣੀ ਵੋਟ ਦਾ ਯੂਜ਼ ਕਰੋ ਤੇ ਸਹੀ ਕੈਂਡੀਡੇਟ ਚੂਜ਼ ਕਰੋ।
ਸਰ, ਕਿਹੜੀ ਕਿਹੜੀ ਪਾਰਟੀ ਸਿੰਬਲ ਤੋਂ?
ਆਪਣੇ ਕੋਲੇ ਟੋਟਲ ਪੰਜ ਕੈਂਡੀਡੇਟ ਆ, ਉਹਨਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਹੈਗਾ ਇੱਕ ਕੈਂਡੀਡੇਟ, ਇੱਕ ਕਾਂਗਰਸ ਦਾ ਹੈਗਾ, ਇੱਕ bjp ਦਾ ਹੈਗਾ, ਦੋ ਇੰਡੀਪੈਂਡੈਂਟ ਕੈਂਡੀਡੇਟ ਹੈ।
ਦੋ ਹਜ਼ਾਰ।
ਹਾਂਜੀ, ਅ, morinda ਦੇ ਵਿੱਚ ਜੋ ਜਿਮਨੀ ਚੋਣ ਹੈ, ਬੀਬੀ ਜਰਨੈਲ ਕੌਰ ਜੀ ਤੋਂ ਅ, ਸਵਰਗਵਾਸ ਹੋਣ ਤੋਂ ਬਾਅਦ ਉਹਨਾਂ ਤੋਂ ਅ, ਜਿਹੜੀ ਚੋਣ ਆਈ ਹੈ ਮੋਰਿੰਡੇ ਦੇ ਵਿੱਚ, ਆਜ਼ਾਦ ਤੌਰ ਤੇ ਬੀਬੀ ਜਗਜੀਤ ਕੌਰ ਜੀ, ਜਿਹੜੇ ਕਿ ਵਾਰਡ ਨੰਬਰ ਨੌਂ ਤੋਂ ਉਮੀਦਵਾਰ ਹੈ, ਆਜ਼ਾਦ ਤੌਰ ਤੇ ਖੜੇ ਹੈ। ਅ, ਅੱਜ ਪੇਪਰ ਭਰਨ ਦੀ ਪ੍ਰਕਿਰਿਆ ਕਰੀ ਹੈ, ਸੋ ਉਹਦੇ ਬਾਬਤ ਅੱਜ ਅਸੀਂ ਇਕੱਠੇ ਹੋਏ ਸੀ।
ਕੀ ਆਪਣੇ ਵਾਰਡ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ?
ਵਾਰਡ ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਬੀਬੀ ਜਗਜੀਤ ਕੌਰ ਜੀ, ਜਿਨ੍ਹਾਂ ਦੇ ਅ, ਪਰ ਅ, ਜਗਵਿੰਦਰ ਸਿੰਘ ਪੰਮੀ ਜੀ ਜਿਹੜੇ ਪਹਿਲਾਂ ਵੀ ਕੌਂਸਲਰ ਰਹੇ ਆ, ਉਹਨਾਂ ਦਾ ਪੁਰਾਣਾ ਪਿਛੋਕੜ ਹੈ, ਲੋਕਾਂ ਦੀ ਸੇਵਾ 'ਚ ਹਰ ਘੜੀ ਹਾਜ਼ਰ ਰਹਿੰਦੇ ਆ। ਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਇਹ ਜੇ ਲੰਬੜਦਾਰ ਵੀ ਹੈ ਇਹ ਸ਼ਹਿਰ ਦੇ, ਤੇ ਮੈਂ ਤਾਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਅ, ਇਹੋ ਜਿਹੇ ਹੋਣਹਾਰ ਬੰਦੇ ਨੂੰ ਮੌਕਾ ਜ਼ਰੂਰ ਦੇਣਾ ਚਾਹੀਦਾ।
ਨੰਬਰਦਾਰ।
ਸਾਰਿਆਂ ਨੂੰ ਇਹੀ ਅਪੀਲ ਹੈ।
ਠੀਕ ਹੈ।